ਲੈਕਚਰਰ ਸੀ ਤੁਹਾਡਾ ਲੈਕਚਰਰ ਦੀ ਜੌਬ ਹੈਗੀ ਨਾ ਤੁਹਾਡੀ ਆਹ ਸੀਗੀ ਤੁਹਾਡੀ ਵੱਲੋਂ ਸੀਏ ਰਿਪੋਰਟ ਜਿਹੜੀ ਦਿੱਤੀ ਗਈ ਸੀਗੀ ਕਿ ਬੈਂਕ ਬੈਲੈਂਸ 6 ਲੱਖ ਹੈ ਨਾ ਸੇਵ ਸੇਵਿੰਗ ਵਿੱਚ ਸੀ 6.5 ਲੱਖ ਤੇ 5 ਲੱਖ ਦੀ ਐਫਡੀ ਹੈ ਐਂਡ ਈਵਨ ਤੁਹਾਡਾ 22 ਲੱਖ ਰੁਪਈਆ ਉਹ ਜੀਪੀ ਫੰਡ ਦੇ ਵਿੱਚ ਸੀ।
ਜੀ ਸਰ ਹਾਂਜੀ ਹਾਂਜੀ ਹਾਂ ਹਾਂਜੀ ਜੀ ਪੀ ਫੰਡ 'ਚ ਜੀ।
ਜਿਹੜੀਆਂ ਤੁਹਾਡੀਆਂ ਪਹਿਲੀਆਂ ਰਿਫਿਊਜ਼ਲ ਆਈਆਂ ਸੀ ਉਦੋਂ ਵੀ ਇਦਾਂ ਹੀ ਸੀਗਾ ਮਤਲਬ ਫਾਈਨੈਂਸ਼ੀਅਲ ਪੋਜੀਸ਼ਨ ਇਦਾਂ ਦੀ ਸੀ
ਹਾਂ ਤਕਰੀਬਨ ਥੋੜ੍ਹਾ ਬਹੁਤਾ ਫਰਕ ਹੋਊਗਾ ਕਿਉਂਕਿ ਜਨਵਰੀ 'ਚ ਇੰਕਰੀਮੈਂਟ ਲੱਗਦੀ ਮੈਨੂੰ ਥੋੜ੍ਹਾ ਬਹੁਤਾ ਹਾਂ ਜ਼ਿਆਦਾ ਨਹੀਂ।
ਆਓ ਚਲੋ ਇੱਕ ਅੱਧੀ ਇਨਕਰੀਮੈਂਟ ਪਿੱਛੇ ਹੋਊਗਾ।
ਹਾਂ ਬਸ ਬਸ ਇੰਨਾ ਹੀ ਸਰ ਤਕਰੀਬਨ ਏਟੀ ਥ੍ਰੀ
ਅੱਛਾ 22 23 ਦੇ ਵਿੱਚ ਤੁਹਾਡੀ ਜਿਹੜੀ ਸੀਗੀ ਤਕਰੀਬਨ ਫਿਰ 1 ਲੱਖ ਸੀ 11 ਲੱਖ 90 ਹਜ਼ਾਰ ਦੀ ਰਿਟਰਨ ਆ ਠੀਕ ਹੈ ਜੀ ਹੁਣ ਉਦੋਂ 1 ਲੱਖ ਦੇ ਆਸ-ਪਾਸ ਸੀ ਹੁਣ ਇੱਕ ਦਾ ਡਿਪਾਰਟਮੈਂਟ ਦਾ ਇਹ ਇਹ ਕਹਿਣਾ ਹੈਗਾ ਹੈ ਕਿ ਰਿਫਿਊਜ਼ਲਾਂ ਆਪਾਂ ਗਲਤ ਡਿਕਲੇਅਰ ਕੀਤੀਆਂ ਰਿਫਿਊਜ਼ਲਾਂ ਜ਼ਿਆਦੀਆਂ ਹੈ
ਹਾਂਜੀ ਹਾਂਜੀ।
ਜ਼ਿਆਦਾ ਨਹੀਂ ਜੀ ਇੰਨੀ
ਕਿਤੇ ਇਦਾਂ ਦਾ ਨਹੀਂ ਕਿ
ਸਰ ਪੰਜ ਹੀ ਆ।
ਨਹੀਂ
6 ਹੋਣ ਰਿਫਿਊਜ਼ਲਸ
ਨਹੀਂ ਸਰ ਪੰਜ ਹੀ ਆ।
ਨਹੀਂ ਜੀ ਨਹੀਂ ਜੀ ਨਹੀਂ ਸਰ ਪੰਜ ਹੀ ਹੈ ਸਰ। ਇੱਕ ਇੱਥੋਂ ਜਲੰਧਰੋਂ ਲਗਾਈ ਹੈ ਜੀ ਟੈਬਲ ਟਿਪ
ਨਾ ਨਾਮ ਨੂਮ ਨਾ ਕਿਸੇ ਦਾ ਲਓ ਨਾ ਨਾ
ਨਹੀਂ ਨਹੀਂ ਵੈਸੇ
ਨਹੀਂ ਟੈਬਲ ਟਿਪ ਤੋਂ ਲਵਾਈ
ਲਈਓ ਨਾ ਨਾ ਆਪਾਂ ਲੋੜ ਨਹੀਂ ਹੈ
ਚਲੋ ਇੱਕ ਵਾਰ ਸੋਚ ਲਓ ਤੁਸੀਂ ਵੈਸੇ ਪੰਜ ਹੀ ਨੇ ਪੰਜ ਆ।
ਇੱਕ ਉੱਥੋਂ ਲਗਾਈ ਹੈ ਜੀ ਅਤੇ ਚਾਰ ਇੱਥੋਂ ਲਵਾਈ ਹੁਸ਼ਿਆਰਪੁਰ ਤੋਂ। ਤਿੰਨ ਵਾਰ ਇਕੱਠਿਆਂ ਨੇ ਲਾਈ ਹੈ ਦੋ ਵਾਰ ਇਹਨਾਂ ਦੀ ਅਲੱਗ ਲਾਈ ਹੈ।
ਕਿਉਂਕਿ ਦੇਖੋ ਜਦੋਂ ਆਪਾਂ ਮਤਲਬ ਆਪਾਂ ਭੁੱਲ ਵੀ ਜਾਈਏ ਜਾਂ ਕੁਝ ਹੋ
ਹਾਂਜੀ
ਨਹੀਂ ਸਰ ਇੱਦਾਂ ਦੀ ਕੋਈ
ਜਾਏ ਤੇ ਉਹ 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 ਪਤਾ ਕਿ ਉਹ ਸਮਝਦੇ ਆ ਕਿ ਸ਼ਾਇਦ we are misrepresenting the case ਹਨਾ
ਨਹੀਂ ਨਹੀਂ ਹਾਂਜੀ ਹਾਂਜੀ, ਨਹੀਂ, ਠੀਕ ਹੈ ਸਰ, ਹਾਂਜੀ।
ਹਮ,
ਮਤਲਬ that can lead to refusal and plus with ban ਹਨਾ ਤਾਂ ਫ- ਮਤਲਬ ਉਹਨਾਂ ਦਾ ਮੰਨਣਾ ਹੈ ਕਿ ਜ਼ਿਆਦੀਆਂ ਆਪਾਂ ਇਹਨੂੰ ਮਿਸ ਡਿਕਲੇਅਰ ਕੀਤਾ ਹੈ they have issued us procedural fairness letter
ਹਾਂਜੀ ਹਾਂਜੀ ਨਹੀਂ ਸਰ ਇੱਦਾਂ ਹੀ ਹੈ। ਹਮ,
ਠੀਕ ਹੈ।
Procedural fairness letter ਹੁੰਦਾ ਕਿ ਇੱਕ ਸਾਨੂੰ ਉਹ ਮੌਕਾ ਦੇਣਾ ਚਾਹੁੰਦੇ ਆ ਕਿ ਸੁਧਾਰਨ ਦਾ ਗਲਤੀ ਆ ਉਹ ਤੁਹਾ- ਜਿੱਦਾਂ ਆਪਾਂ ਕਹਿ ਦਈਏ ਕਿ ਡਿਪਾਰਟਮੈਂਟ ਸ਼ੋਕਾਜ਼ ਨੋਟਿਸ ਇਸ਼ੂ ਕਰ ਦਿੰਦਾ ਨਾ ਕਿ ਕੋਈ ਵੀ ਐਕਸ਼ਨ ਲੈਣ ਤੋਂ ਪਹਿਲੇ ਕਿ ਬਈ ਆਹ ਲਓ ਤੁਹਾਨੂੰ ਓਪਰਚੁਨਿਟੀ ਦੇ ਰਹੇ ਆ ਕਿ ਤੁਸੀਂ ਇਹਦਾ ਜਵਾਬ
ਹਾਂਜੀ ਬਿਲਕੁਲ ਸਰ। ਹਾਂ ਨਹੀਂ ਹਾਂਜੀ, ਬਿਲਕੁਲ। ਹਾਂਜੀ ਹਾਂਜੀ।
ਅੱਛਾ
ਦਿਓ ਕਿ ਤੁਸੀਂ ਮਤਲਬ ਜੇ ਉਹ ਫਿਰ ਉਹ ਦੇਖਣਗੇ ਉਹ ਤੁਹਾਡੇ ਰਿਪਲਾਈ ਨਾਲ ਸਹਿਮਤ ਆ ਜਾਂ ਨਹੀਂ ਸਹਿਮਤ ਆ ਸੇਮ ਵੇ ਉਹਨਾਂ ਨੇ ਸਾਨੂੰ ਹੁਣ ਆਪਾਂ ਨੂੰ ਕਹਿ ਲਓ ਕਿ ਇੱਕ ਕਿਸਮ ਦਾ ਪ੍ਰੋਸੀਜਰਲ ਫੇਅਰਨੈਸ ਲੈਟਰ ਇਸ਼ੂ ਕੀਤਾ ਹੈ ਕਿ they are saying ਕਿ ਰਿਫਿਊਜ਼ਲਸ ਆਪਾਂ ਮਿਸ ਡਿਕਲੇਅਰ ਕੀਤੀਆਂ ਹੈਗੀਆਂ you are sure ਕਿ ਪੰਜ ਹੀ ਹੈ ਨਾ
ਨਹੀਂ। ਸ਼ੋਰ ਪੰਜ ਹੀ ਹੈ sir.
Okay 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 so ਫਿਰ ਆਪਾਂ ਨੂੰ ਇਹ ਜਸਟੀਫਾਈ ਕਰਨਾ ਪਏਗਾ ਮਤਲਬ ਜੋ ਆਪਾਂ ਨੂੰ ਪ੍ਰੋਸੀਜਰਲ ਫੇਅਰਨੈਸ ਲੈਟਰ ਆਈ ਹੈ ਨਾ ਮਤਲਬ ਉਹਦੇ ਵਿੱਚ ਸਾਨੂੰ ਉਹ ਇੱਕ ਤੁਹਾਡੀ ਕਹਿ ਲਓ ਕਿ ਇੱਕ ਆਨਲਾਈਨ ਇੰਟਰਵਿਊ ਟਾਈਪ ਹੋਏਗੀ ਜਿਹਦੇ ਵਿੱਚ ਉਹ ਤੁਹਾਨੂੰ ਪੁੱਛਣਗੇ ਤੇ ਆਪਾਂ ਇਹੀ ਕਹਿਣਾ ਹੈ we have to restrict ਕਿ ਯਾਰ ਸਾਡੀਆਂ ਪੰਜ ਹੀ ਹੈ so this is your procedural fairness letter ਜਿਹੜੀ ਹੈ ਨਾ ਜਿਹਦਾ ਆਪਾਂ ਨੂੰ ਰਿਪਲਾਈ ਦੇਣਾ ਪਏਗਾ ਕੰਗ੍ਰੈਚੁਲੇਸ਼ਨਸ ਵੀਜ਼ਾ ਆ ਗਿਆ
ਹਾਂਜੀ। ਹਾਂਜੀ। Sir thank you sir thank you sir.
ਵੈਰੀ ਗੁੱਡ ਮਾਲਕਾਂ ਨੇ ਮਾਲਕਾਂ ਦੇਖਿਆ ਆਹ ਸ਼ੁਕਰ ਆ, ਸ਼ੁਕਰ ਆ ਪਰਮਾਤਮਾ ਦਾ।
Sir ਬੜੀ thank you sir.
ਤੁਹਾਡੀ ਪੀਪੀਆਰ ਪੀਪੀਆਰ
ਜੈ ਹੋ ਜੈ ਹੋ। ਸਾਰੇ ਇਹ ਤਾਂ ਉਹ ਲੈ ਕੇ ਆਉਣਾ ਸੀ ਉਹ ਡੱਬਾ ਲੈ ਕੇ ਆਉਣਾ ਸੀ।
ਮੈਂ ਤਾਂ ਸਰ
ਚਲੋ ਕੋਈ ਨਹੀਂ ਡੱਬਾ ਹੀ ਡੱਬਾ
ਆ ਦੇਖ ਲਓ ਉਧਰ ਮੈਡਮ ਵੀ ਬਣਾ ਰਹੇ। ਸ਼ੁਕਰ ਆ ਥੈਂਕ you sir ਬਹੁਤ ਬਹੁਤ ਬਹੁਤ।
ਸਰ ਕੰਗ੍ਰੈਚੁਲੇਸ਼ਨ ਤੁਹਾਨੂੰ ਵਧਾਈਆਂ ਹਾਂਜੀ।
ਤੁਹਾਡੀ ਦੇਖੋ ਆਪਾਂ ਸ਼ੁਰੂ ਤੋਂ ਕਹਿ ਰਹੇ ਸੀਗੇ ਜਦੋਂ ਤੁਸੀਂ ਫਸਟ ਟਾਈਮ ਆਏ ਸੀਗੇ ਮੈਂ ਕਹਿੰਦਾ ਤੁਹਾਡੀ ਪ੍ਰੋਫਾਈਲ ਦੇ ਵਿੱਚ ਕੁਝ ਵੀ ਕਮੀ ਨਹੀਂ ਹੈਗੀ ਹਨਾ ਮਤਲਬ ਇੰਨੀ ਸਟਰੋਂਗ ਪ੍ਰੋਫਾਈਲ ਆ ਮੈਡਮ ਦੀ ਕਿ ਮਤਲਬ ਗਵਰਨਮੈਂਟ ਜੌਬ ਆ 1 ਲੱਖ ਤੋਂ ਉੱਪਰ ਤਨਖਾਹ ਆ ਪ੍ਰੋਵੀਡੈਂਟ ਫੰਡ ਆ ਇਹਨਾਂ ਦੇ ਕੋਲ ਉਹ- ਉਹ ਕਹਿ ਲਓ ਕਿ ਅੱਛੀ ਬੈਂਕ ਸਟੇਟਮੈਂਟ ਆ ਪ੍ਰਾਪਰਟੀ ਇਹਨਾਂ ਦੇ ਨਾਂ ਆ ਬੱਚੇ ਉੱਥੇ ਆ ਸਪਾਂਸਰਸ਼ਿਪ ਉੱਥੋਂ ਆ ਰਹੀ ਫਿਰ ਵੀਜ਼ਾ ਕਿਉਂ ਨਹੀਂ ਆ ਰਿਹਾ
ਸਰ ਸਰ ਅਸੀਂ ਦੇਖੋ ਜੀ ਸਰ ਜੀ ਸਰ। ਸਰ ਹਾਂਜੀ ਹਾਂਜੀ। ਹਮ, ਸਰ ਹਮ, ਸਰ ਪਰ ਸਟੈਂਡ ਅਸੀਂ ਹੋ ਗਏ ਪੂਰੇ ਪੂਰੇ ਸਟੈਂਡ ਹੋ ਗਏ ਸਰ ਜੋ ਤੁਸੀਂ ਕਿਹਾ ਕਿ ਪੰਜ
ਪੰਜ ਪੰਜ ਰਿਫਿਊਜ਼ਲਾਂ ਫਿਰ ਵੀ
ਪੰਜ tourist ਰਿਫਿਊਜ਼ਲਾਂ ਸੀਗੀਆਂ।
thank you thank you
ਹਾਂ।
ਦੇ ਲੋ ਸਰ ਬਹੁਤ ਬੋਲੇ ਪਰਮਾਤਮਾ ਦਾ ਚਲੋ thanks sir
ਤੁਹਾਡਾ ਬਹੁਤ ਬਹੁਤ thanks ਵਾਕਿਆ ਹੀ ਤੁਹਾਡੀ ਔਰਤ ਮੈਂ ਆਪਕੋ ਨਹੀਂ ਸਰ ਪਰ ਫਿਰ we ਹਾਂ।
No, ma'am, you deserve it. Actually, the thing was ਕਿ you deserve this visa and you have got it.